ਬਾਈ, ਜਿਸ ਭੈਣ ਦੀ ਦੋ ਤਿੰਨ ਦਿਨ ਹੋ ਗਏ ਆਪਾਂ ਵੀਡੀਓ ਵਾਇਰਲ ਦੇਖ ਰਹੇ ਹਾਂ ਸੋਸ਼ਲ ਮੀਡੀਆ ਉੱਤੇ, ਜਿਸ ਦੀ ਅ, ਕ- ਸਹੁਰੇ ਪਰਿਵਾਰ ਵੱਲੋਂ, ਸੱਸ ਵੱਲੋਂ ਕਿਹਾ ਜਾ ਰਿਹਾ ਸੀ ਕਿ ਅ, ਕੈਮਰੇ ਲਗਾਏ ਗਏ ਨੇ ਉਸ ਦੇ ਬੈੱਡਰੂਮ ਦੇ ਵਿੱਚ। ਬਾਈ, ਉਹ ਉਹਨੂੰ ਉਹਨੇ ਇਹ ਵੀ ਕਿਹਾ ਸੀ ਕਿ ਮੈਂ ਨਾ ਅ, ਪਰਾਂ ਡੰਗਰਾਂ ਵਾਲੇ ਬਾਗਲ 'ਚ ਰਹਿਣੀ ਆ, ਤੇ ਆਪਾਂ ਉਹੀ ਡੰਗਰਾਂ ਵਾਲਾ ਬਾਗਲ ਦੇਖਣ ਆਏ ਆ ਬਾਈ ਜੀ, ਜਿੱਥੇ ਉਹ ਭੈਣ ਰਹਿ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਜੰਗਲ ਆ, ਉਜਾੜ ਹੈ, ਤੇ ਸਾਨੂੰ ਦੱਸਿਆ ਗਿਆ ਕਿ ਇਹ ਆਹ ਵਾਲਾ ਕਮਰਾ ਉਹ ਤੇ ਜਿਹਦਾ ਸ਼ਟਰ ਲੱਗਦਾ ਹੈ। ਬਾਈ ਜੀ, ਸ਼ਟਰ ਲਾ ਕੇ ਹਨਾ ਅ, ਗਰਮੀਆਂ ਦੇ ਦਿਨਾਂ 'ਚ ਉਸ ਕਮਰੇ ਦੇ ਵਿੱਚ ਰਹਿਣਾ ਕਿੰਨਾ ਔਖਾ ਹੋਊਗਾ। ਤੇ ਆ ਭੈਣ ਵੀ ਬੈਠੇ ਨੇ, ਆਪਾਂ ਗੱਲਬਾਤ ਕਰਾਂਗੇ। ਆਹ ਦੇਖ ਲਓ ਦੋਸਤੋ, ਆਹ ਉਹ ਘਰ ਹੈ, ਇਹਦੀ ਵਿੰਡੋ ਦਿਖਾਉਣਾ ਮੈਂ, ਅ, ਬਾਰੀ। ਭੈਣ ਨਾਲ ਵੀ ਗੱਲਬਾਤ ਕਰਦੇ ਆ। ਆਹ ਕਿੱਡੀ ਵੱਡੀ ਬਾਰੀ ਹੈ ਜਿਹਦੇ ਵਿੱਚ ਦੀ ਹਵਾ ਕ੍ਰਾਸ ਹੁੰਦੀ ਹੋਊਗੀ। ਤੇ ਇੱਧਰ ਬਾਈ ਆਹ ਪਤਾ ਨਹੀਂ ਕੀ ਕੂੜਾ ਕਬਾੜ ਪਿਆ ਹੈਗਾ। ਚਲੋ ਹਨਾ, ਜਿ- ਜਿਸ ਵੀ ਭੈਣ ਭਾਈ ਨੇ ਚਲੋ ਇੰਨਾ ਕੁ ਰਹਿਣ ਵਾਸਤੇ ਦਿੱਤਾ, ਇਹ ਇਹਨਾਂ ਦਾ ਆਪਦਾ ਨਹੀਂ, ਇਹ ਵੀ ਕਿਸੇ ਨੇ ਦਿੱਤਾ ਵਿਚਾਰਿਆਂ ਨੂੰ। ਆ ਬਾਈ ਇਹ ਦੇਖੋ ਕਿੱਡਾ ਸੋਹਣਾ, ਕਿੱਡਾ ਬੜਾ ਕੂਲਰ ਹੈ। ਤੇ ਵੀਹ ਕਿੱਲਿਆਂ ਦੀ ਮਾਲਕਣ ਦੱਸੀ ਜਾ ਰਹੀ ਹੈ ਭੈਣ ਕਿ ਵੀਹ ਕਿੱਲੇ ਭੈਣ ਕੋਲੇ ਹੈਗੇ ਨੇ। ਆ ਤੁਸੀਂ ਦੇਖ ਸਕਦੇ ਹੋ ਬਾਈ, ਆ ਜੋੜ ਆ ਗਿਆ, ਆ ਜੰਗਲ ਹੀ ਹੈ ਇੱਧਰ ਯਾਰ, ਰੂੜੀਆਂ ਰਾੜੀਆਂ ਜੰਗਲ, ਤੇ ਇੱਥੇ ਭੈਣ ਰਹਿ ਰਹੀ ਆ। ਆਜੋ ਭੈਣ ਨਾਲ ਗੱਲਬਾਤ ਕਰਦੇ ਹਾਂ ਆਪਾਂ। ਭੈਣ ਆਪਣੇ ਸਾਹਮਣੇ ਬੈਠੀ ਹੈ ਕਿ ਆਖਿਰ ਸੱਚਾਈ ਕੀ ਹੈ, ਕਿਉਂਕਿ ਵੀਡੀਓ ਕਈ ਦਿਨਾਂ ਤੋਂ ਵਾਇਰਲ ਹੋ ਰਹੀ ਹੈ। ਸੱਚਾਈ ਕੀ ਹੈ, ਅਸਲ ਕਹਾਣੀ ਕੀ ਹੈ, ਅੱਜ ਪਤਾ ਲੱਗਣਾ ਉਹ। ਦੋਸਤੋ, ਆਪਾਂ ਭੈਣ ਨਾਲ ਗੱਲਬਾਤ ਕਰਦੇ ਹਾਂ, ਪਰ ਉਦੋਂ ਪਹਿਲਾਂ ਬਾਈ ਰੋਣਾ ਆਉਂਦਾ। ਮੈਂ ਇੱਕ ਚੀਜ਼ ਦਿਖਾਉਂ, ਮੈਂ ਕੱਲੀ ਕੱਲੀ ਚੀਜ਼ ਦਿਖਾਉਂ ਯਾਰ। ਆਹ ਦੇਖੀ ਬਾਈ, ਆਹ ਕੈਮਰਾਮੈਨ ਨੂੰ ਮੈਂ ਗੁਜ਼ਾਰਿਸ਼ ਕਰੂੰ ਵੀ ਲਵੇ ਹੋ ਕੇ ਦਿਖਾਵੇ ਬਾਈ, ਕੀੜੀਆਂ ਦੇ ਭੌਣ। ਯਾਰ ਬਾਈ, ਕਿਸੇ ਦੀ ਧੀ ਭੈਣ ਔਖੀ ਤਾਂ ਹੋਵੇ, ਪਰ ਇੰਨੀ ਔਖੀ ਨਾ ਹੋਵੇ ਬਾਈ ਜਿੰਨਾ ਸਾਨੂੰ ਦੁੱਖ ਲੱਗ ਰਿਹਾ ਹੈ ਇੱਥੇ ਆ ਕੇ ਦੇਖ ਕੇ। ਆ ਬਾਈ ਸ਼ਟਰ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ, ਦੇਖੀ ਆ ਯਾਰ, ਆ ਬੰਦ ਬੰਦ ਕਮਰੇ ਦੇ ਵਿੱਚ ਸ਼ਟਰ ਲਾ ਕੇ ਆ ਇੰਨੀ ਗਰਮੀ ਦੇ ਵਿੱਚ ਕੋਈ ਰਹਿ ਕੇ ਦਿਖਾਵੇ ਬਾਈ। ਕੋਈ ਅਗਰ ਕਿਸੇ ਨੂੰ ਐ ਲੱਗਦਾ ਨਾ ਵੀ ਯਾਰ ਅ, ਜਾਂ ਕੁੜੀ ਹਨਾ ਵੀ ਐਵੇਂ ਕਈ ਕਮੈਂਟ ਕਰ ਵੀ ਦਿੰਦੇ ਨੇ ਬਾਈ, ਉਹਨੂੰ ਮੈਂ ਇੱਕ ਇੱਕ ਵਾਰੀ ਕਹੂੰਗਾ ਵੀ ਇੱਕ ਰਾਤ ਕੱਟ ਕੇ ਦਿਖਾ ਦੇ ਇੱਥੇ ਪਰਿਵਾਰ ਸਮੇਤ। ਆ ਆ ਭੈਣ ਦੋ ਬੱਚਿਆਂ ਨਾਲ ਰਹਿੰਦੀ ਸੀ, ਨਿੱਕੇ ਨਿੱਕੇ ਨਾਲ, ਤੇ ਆ ਦੇਖੋ ਕਿੱਥੇ ਸੌਂਦੀ ਸੀ ਇਹ। ਆਜੋ ਦਿਖਾਉਣਾ ਮੈਂ। ਉਹ ਆ ਕੀ ਆ, ਆ ਕੀ ਆ? ਦਿਖਾਈ ਦਿਖਾਈ। ਆ ਦੇਖਿਓ ਬਾਈ ਜਾਨਵਰ, ਆ ਦੇਖਿਓ, ਆ ਦੇਖਿਓ, ਦੀਂਦੇ ਨੇ, ਦੀਂਦੇ ਵੀਡੀਓ ਚ ਦੀਂਦੇ ਹੋਣਗੇ। ਆ ਕਾਕਰੋਚ ਬਾਈ, ਆ ਕੀ ਹੈ? ਆ ਜਾਨਵਰ, ਆ ਟੋਬਾ ਹੈ ਬਾਈ ਇੱਥੇ, ਆ ਟੋਬਾ, ਟੋਬੇ ਚੋਂ ਨਿਕਲ ਨਿਕਲ ਕੇ ਦੇਖੋ ਕੀ ਕੀ ਜਾਨਵਰ ਵੜਦੇ ਨੇ ਇੱਥੇ। ਇੱਥੇ ਸੱਪ ਵੀ ਹੋ ਸਕਦਾ ਬਾਈ, ਕੋਈ ਜ਼ਰੂਰੀ ਨਹੀਂ ਹੈਗਾ। ਆ ਪਿੱਛੇ ਨਾ, ਚਲੋ ਬਾਈ, ਸਭ ਤੋਂ ਪਹਿਲਾਂ ਤਾਂ ਧੰਨਵਾਦ ਉਸ ਵੀਰ ਦਾ ਜਿਨੇ ਇਹ ਕਮਰਾ ਭੈਣ ਨੂੰ ਦਿੱਤਾ ਰਹਿਣ ਵਾਸਤੇ, ਹਨਾ, ਕਿਉਂਕਿ ਸਿਰ ਤੇ ਛੱਤ ਹੋ ਗਈ, ਇਹੀ ਬਹੁਤ ਵੱਡੀ ਗੱਲ ਹੈ। ਪਰ ਬਾਈ ਫੇਰ ਵੀ ਹੈ ਨਾ, ਚਲੋ ਇੱਥੇ ਕਬਾੜ ਪਿਆ ਹੈ। ਚਲੋ ਹੁਣ ਅਗਲਾ ਉਹ ਕਬਾੜ ਤਾਂ ਕਿੱਥੇ ਲੈ ਕੇ ਜਾਵੇ ਬਾਈ? ਕਬਾੜ 'ਚ ਇੱਥੇ ਸੱਪ ਵੀ ਹੋ ਸਕਦਾ, ਕੋਈ ਜਾਨਵਰ ਵੀ ਹੋ ਸਕਦਾ, ਕੁਛ ਹੀ ਹੋ ਸਕਦਾ। ਤੇ ਭੈਣ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਹੰਟਰ। ਦੋਸਤੋ, ਉਸ ਭੈਣ ਕੋਲੇ ਪਹੁੰਚੇ ਹਾਂ ਜਿਸ ਦੀ ਵੀਡੀਓ ਕੱਲ ਪਰਸੋਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅ, ਦੱਸਿਆ ਜਾ ਰਿਹਾ ਹੈ ਕਿ ਇਸ ਭੈਣ ਦਾ ਅ, ਜਿਹੜਾ ਨਾਂਗਲਾ ਪਿੰਡ ਹੈ, ਸਹੁਰੇ ਨੇ, ਨਾਂਗਲੇ ਦੇ ਵਿੱਚ ਖੜੇ ਆਪਾਂ, ਤੇ ਇਸ ਭੈਣ ਦੇ ਉੱਤੇ ਤਸ਼ੱਦਦ ਹੋ ਰਹੀ ਹੈ। ਵੀਡੀਓ ਦੇ ਵਿੱਚ ਦਰਸਾਇਆ ਗਿਆ ਸੀਗਾ। ਅ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਸੀ ਤੇ ਭੈਣ ਦੇ ਹੱਕ ਵਿੱਚ ਖੜੀਆਂ ਸੀ। ਉਹਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਥਾਂ ਥਾਂ ਦੇ ਉੱਤੇ ਇਸ ਦੀ ਨਿਗਰਾਨੀ ਦੇ ਉੱਤੇ ਕੈਮਰੇ ਲਾਏ ਗਏ ਸੀ, ਜਿੱਥੇ ਇਹਦੇ ਬੈੱਡਰੂਮ ਤੱਕ, ਇਹਦੇ ਬੈੱਡਰੂਮ 'ਚ ਹੀ ਖੜੇ ਆ ਭੈਣ ਦੇ 'ਚ ਉੱਪਰ ਤੁਸੀਂ ਕੈਮਰਾ ਦੇਖ ਵੀ ਸਕਦੇ ਹੋ ਲੱਗਿਆ ਹੋਇਆ ਹੁਣ, ਹਾਲਾਂਕਿ ਉਹਦਾ ਮੂੰਹ ਪਰਾਂ ਘੁਮਾ ਦਿੱਤਾ। ਸਾਰੀ ਗੱਲਬਾਤ ਕਰਾਂਗੇ ਅ, ਕਿ ਅਸਲ ਦੇ ਵਿੱਚ ਗੱਲਬਾਤ ਕਹਾਣੀ ਕੀ ਹੈ ਤੇ ਕੀ ਕੀ ਵਾਪਰਿਆ, ਕਿਵੇਂ ਕਹਾਣੀ ਗੱਲਬਾਤ ਹੋਈ। ਹੋ ਸਕਿਆ ਆਪਾਂ ਦੂਜੇ ਪਰਖਾ- ਪਰਿਵਾਰ ਦਾ ਵੀ ਪੱਖ ਲਵਾਂਗੇ, ਅਗਰ ਉਹਨਾਂ ਨੇ ਆਪਣੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਅ, ਕਹਿ ਰਹੇ ਨੇ ਕਿ ਉਧਰ ਨਹੀਂ ਮਤਲਬ ਕੋਈ ਗੱਲਬਾਤ ਕਰ ਰਿਹਾ। ਕੋਸ਼ਿਸ਼ ਕਰਾਂਗੇ, ਭੈ- ਭੈਣ ਨਾਲ ਗੱਲਬਾਤ ਕਰਦੇ ਹਾਂ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਭਾਈ।
ਅੱਛਾ ਭੈਣ ਜੀ, ਤੁਸੀਂ ਅ, ਕਿੰਨੇ ਅ, ਤੇ ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ? ਕਦੋਂ ਤੁਹਾਡਾ ਵਿਆਹ ਹੋਇਆ ਸੀ?
ਬਾਰਾਂ ਬਾਰਾਂ ਤੇਰਾਂ ਸਾਲ ਹੋ ਗਏ ਜੀ, ਦੋ ਹਜ਼ਾਰ ਤੇਰਾਂ ਚ ਹੋਇਆ ਸੀ।
ਤੇਰਾਂ ਚ। ਅੱਛਾ, ਪਰਿਵਾਰ ਦੇ ਵਿੱਚ ਤੁਹਾਡੇ ਮਤਲਬ ਬੱਚੇ, ਬੇਟਾ ਬੇਟਾ ਬੇਟੀ, ਤੁਸੀਂ ਕਿੰਨੇ ਅ, ਪਰਿਵਾਰ ਦੇ ਮੈਂਬਰ?
ਦੋ ਬੇਟੇ ਨੇ ਜੀ ਮੇਰੇ। ਮੇਰੇ ਹਸਬੈਂਡ ਤੇ ਮੈਂ, ਮੇਰੀ ਸੱਸ ਦੀ ਨਣਦ, ਉਹਨਾਂ ਦੀ ਬੇਟੀ।
ਠੀਕ ਹੈ ਜੀ। ਠੀਕ ਹੈ। ਅੱਛਾ। ਅ, ਨਣਦ ਦੀ ਬੇਟੀ।
ਹਾਂਜੀ।
ਅੱਛਾ, ਨਣਦ ਦੀ ਮੈਰਿਜ ਹੋਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਹੋ ਗਏ ਜੀ ਛੇ ਸੱਤ ਸਾਲ ਹੋ ਗਏ।
ਅੱਛਾ, ਨਣਦ ਆ ਜਿਹੜੀ ਉਰੇ ਰਹਿ ਰਹੀ ਹੈ ਜਾਂ ਉਹ ਆਪਣੇ ਸਹੁਰੇ?
ਉਰੇ ਰਹਿ ਰਹੇ ਨੇ ਜੀ ਉਹ ਛੇ ਸੱਤ ਸਾਲ ਤੋਂ, ਥੋੜਾ ਚਿਰ ਹੀ ਗਏ ਸੀ ਉੱਥੇ, ਛੇ ਕੁ ਮਹੀਨੇ ਬਸ।
ਵਿਆਹ ਤੋਂ ਛੇ ਕੁ ਮਹੀਨੇ ਹੀ ਰਹੀ ਸੀ?
ਵਿੱਚ ਦੀ ਕਦੇ ਆ ਗਏ ਵਗ ਗਏ ਬਸ, ਕਦੇ ਮਹੀਨਾ ਰਹਿ ਗਏ, ਇੰਨਾ ਕੁ ਟਾਈਮ ਹੀ ਰਹੇ ਸੀ।
ਅੱਛਾ ਅੱਛਾ, ਠੀਕ ਹੈ। ਅੱਛਾ, ਜਿਹੜੀ ਤਸ਼ੱਦਦ ਕੀਤੀ ਜਾ ਰਹੀ ਹੈ ਭੈਣ, ਦੇਖੋ ਅ, ਸੱਚ ਬੋਲਣਾ ਨਾ, ਝੂਠ ਨਹੀਂ ਬੋਲਣਾ, ਕਿਉਂਕਿ ਗੱਲ ਲੈਣੀ ਦੇਣੀ ਆਉਂਦੀ ਹੈ।
ਹਾਂਜੀ।
ਜਿਹੜੀ ਅ, ਤਸ਼ੱਦਦ ਆ ਤੁਹਾਡੇ ਤੇ, ਤੁਹਾਡੇ ਪਰਿਵਾਰ ਦੇ ਵਿੱਚੋਂ ਕੌਣ ਕੌਣ ਕਰਦਾ ਉਹ?
ਮੇਰੀ ਮਤਲਬ ਮੰਮੀ, ਮੇਰੀ ਸੱਸ ਲਾ ਲਓ ਤੇ ਨਨਾਣ ਦੋਨੇ ਨੇ ਜੀ।
ਅੱਛਾ, ਤੇ ਤੁਹਾਡੇ ਹਸਬੈਂਡ ਵੱਲੋਂ, ਤੁਹਾਡੇ ਪਤੀ ਵੱਲੋਂ ਕੋਈ ਇਰੈਕਸ਼ਨ, ਕੋਈ ਰਿਐਕਸ਼ਨ, ਕੋਈ ਇਸ ਤਰ੍ਹਾਂ ਦੀ ਗੱਲਬਾਤ ਜਾਂ ਅ, ਤੁਹਾਡੇ ਨਾਲ ਉਹ- ਉਹਨਾਂ ਦੀ ਮਤਲਬ ਕਿ ਵਧੀਆ ਗੱਲਬਾਤ ਵੀ ਤੁਹਾਡੇ ਨਾਲ ਰਲ ਮਿਲ ਕੇ ਰਹਿੰਦੇ ਨੇ ਜਾਂ ਤੁਹਾਡੇ ਨਾਲ ਕੁੱਟ ਮਾਰ ਮਾਰ ਕਰਦੇ ਨੇ ਜਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਬਿਹੇਵ ਤੁਹਾਡੇ ਨਾਲ?
ਵਧੀਆ ਜੀ, ਨਾ ਤਾਂ ਉਹਨਾਂ ਨੇ ਕਦੇ ਅੱਜ ਤੱਕ ਮੇਰੇ ਤੇ ਸ਼ੱਕ ਕਰਿਆ।
ਠੀਕ ਹੈ ਜੀ।
ਜਿਹੜੀ ਮੇਰੀ ਸੱਸ ਤੇ ਨਨਾਣੀ ਦੋਨੇ ਕਹਿੰਦੀਆਂ ਵੀ ਰਹਿੰਦੀਆਂ ਨੇ ਵੀ ਆਏ ਆ, ਇਹ ਆਏ ਆ, ਉਹਨਾਂ ਨੂੰ ਪਤਾ ਵੀ ਬਾਰਾਂ ਸਾਲ ਹੋ ਗਏ ਆਈ ਨੂੰ, ਨਾ ਤਾਂ ਮੇਰੇ ਕੋਲ ਕੋਈ ਫੋਨ ਆ।
ਹੂੰ। ਠੀਕ ਹੈ ਜੀ।
ਬਾਰਾਂ ਸਾਲਾਂ 'ਚ ਇਹਨਾਂ ਨੇ ਕਦੇ ਮੈਨੂੰ ਫੋਨ ਨਹੀਂ ਰੱਖਣ ਦਿੱਤਾ।
ਠੀਕ ਹੈ ਜੀ।
ਜਦੋਂ ਵੀ ਮੈਂ ਕਿਤੇ ਕਰਨਾ, ਇਹਨਾਂ ਤੇ ਹੀ ਫੋਨ ਲਵਾਉਣਾ।
ਠੀਕ ਹੈ ਜੀ।
ਇਹ ਆਪਦੇ ਫੋਨ ਤੇ ਪਾਸਵਰਡ ਵੀ ਲਾ ਕੇ ਰੱਖਦੇ ਨੇ।
ਠੀਕ ਹੈ ਜੀ।
ਕਦੇ ਇਹਨਾਂ ਨੇ ਮੇਰੇ ਤੇ ਸ਼ੱਕ ਨਹੀਂ ਕਰਿਆ, ਨਾ ਤਾਗੇ ਤਵੀਤਾਂ ਦਾ, ਨਾ ਜ਼ਹਿਰ ਦਾ, ਨਾ ਕੋਈ ਵੈਸੇ ਦੂਜਾ।
ਹੂੰ। ਅੱਛਾ, ਅ, ਇਹ ਅ, ਜਿਹੜੇ ਤੁਹਾਡੇ ਬੈੱਡਰੂਮ ਦੇ ਵਿੱਚ ਜਾਂ ਰਸੋਈ ਦੇ ਵਿੱਚ ਕੈਮਰੇ ਲਾਏ ਸੀ, ਉਹ ਕਿਉਂ ਲਾਏ ਸੀ, ਕਾਹਦੇ ਵਾਸਤੇ ਲਾਏ ਸੀ?
ਉਹ ਮੇਰੇ ਮਤਲਬ ਮੇਰੀ ਮੰਮੀ, ਮੇਰੀ ਸੱਸ ਹੋ ਗਈ ਜਿਹੜੀ, ਉਹਨਾਂ ਨੇ ਲਵਾਈ ਸੀ ਜੀ। ਉਹ ਕਹਿੰਦੇ ਵੀ ਸਾਨੂੰ ਤਾਗੇ ਤਵੀਤ ਪਾਉਂਦੀ ਹੈ, ਸਾਨੂੰ ਜ਼ਹਿਰ ਪਾਉਂਦੀ ਹੈ। ਬਾਰਾਂ ਸਾਲਾਂ 'ਚ ਕਦੇ ਤਾਂ ਮੈਂ ਦੇਖੀ ਹੋਊਗੀ ਜੀ ਉਹਨਾਂ ਨੇ ਵੀ ਪਾਈ ਹੈ ਜਾਂ ਨਹੀਂ ਪਾਈ ਹੈ। ਕਿਸੇ ਨੂੰ ਤਾਂ ਕੁਛ ਹੋਈ ਹੁੰਦਾ ਜਿਵੇਂ ਪਾਈ ਹੁੰਦੀ ਨਾ।
ਅੱਛਾ, ਕਿੱਥੇ ਕਿੱਥੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਸੀ?
ਸਾਰੇ ਘਰ ਦੇ ਵਿੱਚ ਨੇ, ਦੋ ਵਿਹੜੇ 'ਚ ਨੇ, ਦੋ ਬਾਹਰ ਨੇ, ਦਰਵਾਜ਼ੇ 'ਚ ਹੈ ਜੀ, ਰਸੋਈ ਦੇ ਅੰਦਰ ਹੈ, ਰਸੋਈ ਦੇ ਬਾਹਰ ਹੈ, ਮੇਰੇ ਬੈੱਡਰੂਮ 'ਚ ਆ।
ਅੱਛਾ, ਤੁਹਾਡੇ ਬੈੱਡਰੂਮ ਦੇ ਵਿੱਚ ਅ, ਜਿਹੜਾ ਕੈਮਰਾ ਜਦੋਂ ਇਹ ਲੱਗਿਆ ਸੀਗਾ, ਅੱਜ ਤੋਂ ਕਿੰਨੇ ਚਿਰ ਪਹਿਲਾਂ ਲੱਗਿਆ ਸੀ?
ਇਹਨੂੰ ਵੀ ਜੀ ਪੰਜ ਛੇ ਸਾਲ ਹੋ ਗਏ, ਸ਼ਾਇਦ ਦੋ ਹਜ਼ਾਰ ਵੀਹ ਦੇ ਵਿੱਚ ਲਾਈ ਸੀ ਜੀ।
ਨਹੀਂ, ਜਦੋਂ ਕੈਮਰਾ ਲੱਗਦਾ ਹੈ, ਤੁਸੀਂ ਇਤਰਾਜ਼ ਨਹੀਂ ਜਤਾਉਂਦੇ?
ਮੈਂ ਸਿਰਫ ਮੇਰੇ ਹਸਬੈਂਡ ਨੂੰ ਹੀ ਕਿਹਾ ਸੀ ਵੀ ਐਵੇਂ ਕੈਮਰਾ ਨਾ ਠੀਕ ਨਹੀਂ ਹੈਗਾ ਬੈੱਡਾਂ 'ਤੇ।
ਹਾਂ।
ਉਹ ਕਹਿੰਦੇ ਕੋਈ ਗੱਲ ਨਹੀਂ, ਬਸ ਸਬਰ ਕਰ ਲੈ, ਫਿਰ ਕੀ ਹੋ ਗਿਆ, ਇਹ ਤਾਂ ਕੈਮਰਾ ਬੰਦ ਰੱਖ ਲਿਆ ਕਰਾਂਗੇ, ਫਿਰ ਕਿੱਡੀ ਕੁ ਗੱਲ ਆ, ਇਹ ਸ਼ੱਕ ਕਰਦੀਆਂ ਨੇ ਵੀ ਸਾਨੂੰ ਐਂ ਪਾਉਂਦੀ ਆ। ਮੈਂ ਕਿਹਾ ਜਿਵੇਂ ਕੁਛ ਪਾਉਂਗੀ ਉਹ ਰਸੋਈ ਦੇ ਵਿੱਚ ਹੀ ਹੋਊਗਾ, ਆਪਣੇ ਬੈੱਡਾਂ 'ਤੇ ਤਾਂ ਨਹੀਂ ਮੈਂ ਪਾ ਰਹੀ ਨਾ। ਬੈੱਡਾਂ 'ਤੇ ਆ ਕੇ ਤਾਂ ਨਹੀਂ ਕੋਈ ਪਾਉਂਦਾ ਨਾ ਜੀ, ਖਾਣ ਪੀਣ ਵਾਲੀ ਚੀਜ਼ 'ਚ ਆਪਾਂ ਕਹਿ ਦਈਏ ਜੇ ਸ਼ੱਕ ਕਰਦੇ ਨੇ ਨਾ ਮੇਰੇ 'ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਰਸੋਈ 'ਚ ਠੀਕ ਹੈ।
ਹਾਂ, ਰਸੋਈ 'ਤੇ ਲਵਾ ਦਿਓ ਚਲੋ ਜੇ ਤੁਸੀਂ ਮੇਰੇ 'ਤੇ ਸ਼ੱਕ ਕਰਦੇ ਹੋ, ਪਰ ਬੈੱਡਾਂ 'ਤੇ ਤਾਂ ਨਹੀਂ।
ਦੋਸਤੋ, ਇੱਕ ਮਾਂ, ਇੱਕ ਪਿਓ ਇਹ ਗੱਲ ਚੰਗੀ ਤਰ੍ਹਾਂ ਸਮਝ ਸਕਦਾ ਹੈ ਕਿ ਅਗਰ ਉਸ ਦੀ ਧੀ ਦੇ ਬੈੱਡਰੂਮ ਦੇ ਵਿੱਚ ਉਸ ਦੇ ਬੈੱਡ ਦੇ ਉੱਤੇ ਕੈਮਰਾ ਲਾ ਦਿੱਤਾ ਜਾਵੇ ਤਾਂ ਉਹਦਾ ਮਤਲਬ ਕੀ ਹੋਊਗਾ, ਆਪਾਂ ਇੱਕ ਸਮਝ ਸਕਦੇ ਹਾਂ ਨਾ। ਅੱਛਾ ਭੈਣ ਜੀ, ਇੱਥੇ ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਸੀਗੇ?
ਜਿਸ ਦਿਨ ਤੋਂ ਮੈਨੂੰ ਘਰੋਂ ਕੱਢਿਆ ਸੀ ਜੀ, ਉਦੋਂ ਤੋਂ ਹੀ ਰਹਿ ਰਹੀ ਸੀ।
ਅੱਛਾ।
ਤੇਰਾਂ ਅਪ੍ਰੈਲ ਵਾਲੇ ਦਿਨ ਰਾਤ ਨੂੰ।
ਅਸੀਂ ਬਾਗੇ ਸੀ ਜੀ। ਕੁਛ ਦਿਨ ਅਸੀਂ ਮੈਂ ਮੇਰੇ ਭਰਾ ਕੋਲ ਰਹੀ।
ਅੱਛਾ ਅੱਛਾ।
ਇਹ ਮੈਨੂੰ ਕਹਿੰਦੇ ਵੀ ਤੂੰ ਉਰੀ ਰਹਿ, ਪਹਿਲਾਂ ਕਿਹੜਾ ਅਸੀਂ ਤੈਨੂੰ ਰੱਖਿਆ ਨਹੀਂ ਹੈਗਾ।
ਹਾਂ ਹਾਂ ਹਾਂ।
ਪਰ ਮੈਂ ਜੀ ਮੇਰੇ ਭਰਾ 'ਤੇ ਬੋਝ ਨਹੀਂ ਬਣਨਾ ਚਾਹੁੰਦੀ ਸੀ।
ਨਾ ਭੈਣੇ ਰੋ ਨਾ, ਭੈਣ ਬਣ ਕੇ ਮੇਰੀ ਭੈਣ ਹੈ ਤੂੰ, ਰੋ ਨਾ ਪਲੀਜ਼, ਬੇਨਤੀ ਹੈ ਆਪਾਂ ਨੇ ਤੇਰਾ। ਚਲੋ ਕੋਈ ਗੱਲ ਨਹੀਂ ਬਾਈ, ਇੰਨਾ ਦੁੱਖ ਹੋ ਰਿਹਾ। ਮੈਂ ਨਾ ਵੀਡੀਓ ਬਾਈ ਬਹੁਤ ਥਾਵੇਂ ਕਰਨ ਗਿਆ ਮੈਂ, ਕੋਈ ਇਹ ਨਾ ਹਨਾ ਪਹਿਲੀ ਕੋਈ ਵੀਡੀਓ ਨਹੀਂ ਕਰ ਰਹੇ ਬਾਈ, ਇੰਨਾ ਦੁੱਖ ਕਿਤੇ ਵੀ ਨਹੀਂ ਲੱਗਿਆ। ਬਹੁਤ ਲੋਕਾਂ ਦੀ, ਬਹੁਤ ਦੁਖਿਆਰਿਆਂ ਦਾ ਦੁੱਖ ਸੁਣ ਕੇ ਆਏ ਆ, ਤੁਹਾਡੇ ਸਾਹਮਣੇ ਰੂਬਰੂ ਵੀ ਕਰੇ- ਕਰਿਆ, ਪਰ ਬਾਈ ਜਿੰਨਾ ਆ ਇੱਥੇ ਵੀਡੀਓ ਕਰਕੇ ਦੁੱਖ ਲੱਗ ਰਿਹਾ ਨਾ, ਇੰਨਾ ਕਿਤੇ ਦੁੱਖ ਨਹੀਂ ਲੱਗਿਆ ਬਾਈ। ਅਸੀਂ ਨੇ ਨਾ ਚਿੱਟਾ ਤਸਕਰਾਂ ਦੀ ਘਰਾਂ ਦੀਆਂ ਵੀ ਵੀਡੀਓ ਕਰੀਆਂ ਨੇਗੀਆਂ। ਭਗਵੰਤ ਮਾਨ ਸਾਹਿਬ ਨੇ ਜਿਹੜਾ ਇੱਕ ਮੁਹਿੰਮ ਚਲਾਈ ਹੈ ਕਿ ਅ, ਅ, ਜਿਹੜੇ ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਅਸੀਂ ਚਿੱਟੇ ਵਾਲਿਆਂ ਦੇ ਘਰ ਵੀ ਕਵਰ ਕਵਰ ਕੀਤੇ ਨੇ। ਉਹ ਚਿੱਟੇ ਵਾਲਿਆਂ ਨੇ ਵੀ ਓਨੇ ਕੈਮਰੇ ਆਪਦੇ ਘਰੇ ਨਹੀਂ ਲਾਏ ਹੋਏ ਬਾਈ, ਜਿੰਨੇ ਇਸ ਭੈਣ ਦੇ ਹਨਾ ਸਹੁਰੇ ਪਰਿਵਾਰ ਦੇ ਵਿੱਚ, ਇਹਨਾਂ ਦੇ ਸਹੁਰੇ ਪਰਿਵਾਰ ਦੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਨੇ। ਹੁਣ ਇੱਥੋਂ ਤੱਕ ਕਿ ਭੈਣੇ ਕਿੱਥੇ ਕਿੱਥੇ ਕੈਮਰਾ ਲੱਗਿਆ ਹੋਇਆ ਸੀ ਤੁਹਾਡੇ ਅ, ਘਰ ਦੇ ਵਿੱਚ?
ਰਸੋਈ 'ਚ ਜੀ, ਰਸੋਈ ਦੇ ਬਾਹਰ ਜਿੱਥੇ ਮੈਂ ਰੋਟੀ ਬਣਾਉਂਦੀ ਸੀ, ਮੇਰੇ ਰੂਮ 'ਚ ਦੋ, ਵਿਹੜੇ 'ਚ ਦੋ, ਦਰਵਾ ਇੱਕ ਦਰਵਾਜ਼ੇ 'ਚ ਦੋ ਬਾਹਰ।
ਹਾਂ। ਬਾਈ ਇੱਕ ਹਨਾ ਹਸਬੈਂਡ ਵਾਈਫ ਇੱਕ ਕਮਰੇ 'ਚ ਰਹਿੰਦੇ ਨੇ, ਉਸ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਕਿੰਨਾ ਵੱਡਾ ਜੁਰਮ ਹੈ, ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਬਾਈ ਜੀ। ਇਹਦੀ ਕੰਪਲੇਂਟ ਕਿੱਡੀ ਵੱਡੀ ਹੈ ਹਨਾ। ਉੱਥੇ ਭੈਣੇ ਤੂੰ ਉੱਥੇ ਕੱਪੜਾ ਲੀੜਾ ਵੀ ਬਦਲਦੀ ਹੋਏਗੀ ਜਾਂ ਉੱਥੇ ਹਨਾ ਅ, ਆਪਾਂ ਪ੍ਰਾਈਵੇਟ ਵੀ ਹੁੰਨੇ ਆ?
ਹਾਂਜੀ ਹਾਂਜੀ।
ਅੱਛਾ, ਉਹ ਮਤਲਬ ਕਿ ਹਰ ਟਾਈਮ ਚੱਲਦਾ ਸੀ ਕੰਮ ਕੈਮਰਾ?
ਹਾਂਜੀ, ਔਨ ਰਹਿੰਦਾ ਸੀ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਕੈਮਰਾ ਔਨ ਰਹਿੰਦਾ ਹੈ?
ਮੈਨੂੰ ਬੱਚਿਆਂ ਤੋਂ ਹੀ ਪਤਾ ਲੱਗਿਆ ਸੀ ਜੀ, ਵੀ ਉਹਨਾਂ ਨੇ ਜਦੋਂ ਮੈਨੂੰ ਦੱਸਿਆ ਵੀ ਮੰਮਾ ਉੱਧਰ ਬੈੱਡਾਂ 'ਤੇ ਇੱਥੇ ਤੱਕ ਆਏ ਤੁਸੀਂ ਪਏ ਸੀ।
ਅੱਛਾ।
ਇੱਕ ਬੱਚੀ ਹੈ ਸਾਡੀ, ਉਹਨੇ ਮੈਨੂੰ ਦੱਸਿਆ ਵੀ ਮਾਮੀ ਤੁਸੀਂ ਐਂ ਪਏ ਸੀ।
ਅੱਛਾ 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 ਭੈਣੇ, ਜਿਵੇਂ ਤੂੰ ਹੁਣ ਅ, ਅ, ਮੰਨ ਲਓ ਤੁਹਾਡੀ ਬਣਦੀ ਤਾਂ ਹੈ ਨਹੀਂ ਸੀ ਹਨਾ, ਚਲੋ ਸੋਸ਼ਲ ਮੀਡੀਆ ਤੇ ਉਜਾਗਰ ਹੀ ਹੋ ਚੁੱਕੀ ਹੈ ਗੱਲ। ਤੁਹਾਡਾ ਖਰਚਾ ਕਿਵੇਂ ਚੱਲਦਾ ਸੀ ਬੱਚਿਆਂ ਦਾ? ਬੱਚਿਆਂ ਨੂੰ ਉਹ ਪਾਲਦੇ ਸੀ ਜਾਂ ਤੂੰ ਪਾਲ ਰਹੀ ਸੀ ਜਾਂ ਕਿਵੇਂ ਤੁਹਾਡਾ ਖਰਚਾ ਕਿਵੇਂ ਚੱਲ ਰਿਹਾ ਸੀ?
ਬੱਚਿਆਂ ਦਾ ਤਾਂ ਖਰਚਾ ਚੱਕ ਰਹੀ ਸੀ ਜੀ। ਮੇਰੇ ਜਿਹੜਾ ਛੋਟਾ ਬੇਟਾ ਉਹਦੇ ਨਾਲ ਵੀ ਬਹੁਤ ਦੁਰਸਰ ਹੁੰਦਾ ਘਰ 'ਚ।
ਠੀਕ।
ਮੇਰਾ ਛੋਟਾ ਬੇਟਾ ਜਿਹੜਾ, ਜਿਵੇਂ ਉਹਨੂੰ ਪਹਿਨਣ ਵਾਲੇ ਕੱਪੜੇ ਅਤੇ ਖਾਣ ਪੀਣ ਵਾਲਾ ਸਮਾਨ ਦੂਜੇ ਬੱਚਿਆਂ ਨੂੰ ਦੇਣਾ, ਉਹ ਤੋਂ ਲੁ ਲੁਕੋ ਰੱਖਣੀ ਵੀ ਉਹਨੂੰ ਦੇਣਾ ਨਾ।
ਅੱਛਾ। ਹਾਂਜੀ ਹਾਂਜੀ। ਹਾਂ ਹਾਂ। ਹਾਂ ਹਾਂ ਹਾਂ। ਹਾਂ।
ਤੁਸੀਂ ਖੁਦ ਬੱਚੇ ਨੂੰ ਵੀ ਪੁੱਛ ਸਕਦੇ ਹੋ।
ਅੱਛਾ।
ਹਾਂਜੀ।
ਠੀਕ ਹੈ। ਅੱਛਾ, ਕਿੰਨੇ ਪੈਸੇ ਮਤਲਬ ਤੁ- ਅਗਰ ਤੁਸੀਂ ਖਰਚਾ ਬਣਾਇਆ ਸੀ ਆ, ਮੈਂ ਸੁਣਿਆ ਸੀ ਕਿ ਤੁਸੀਂ ਖਰਚਾ ਬਣਾਇਆ ਸੀ, ਕਿੰਨੇ ਪੈਸਿਆਂ ਦਾ ਖਰਚਾ ਬਣਾਇਆ ਸੀ ਤੁਸੀਂ?
ਪੰਦਰਾਂ ਸੌ ਰੁਪਏ ਮਹੀਨਾ ਜੀ।
ਪੰਦਰਾਂ ਸੌ ਰੁਪਏ ਮਹੀਨਾ, ਤੇ ਉਹ ਮਿਲਦਾ ਤੁਹਾਨੂੰ?
ਨਹੀਂ ਜੀ, ਹੁਣ ਬੰਦ ਹੈ ਜੀ, ਦੋ ਹਜ਼ਾਰ ਚੌਵੀ ਦੇ ਨੌਵੇਂ ਮਹੀਨੇ ਤੋਂ ਬੰਦ ਕਰਤਾ।
ਬਈ ਯਾਰ ਮੇਰੀ ਭੈਣ ਕਿੱਡੀ ਕਮਲੀ ਹੈ, ਵੀਹ ਕਿੱਲਿਆਂ ਦੀ ਮਾਲਕਣ ਪੰਦਰਾਂ ਸੌ ਰੁਪਏ ਖਰਚੇ ਨੂੰ ਐ ਸਮਝੀ ਬੈਠੀ ਪਤਾ ਨਹੀਂ ਕਿੱਡਾ ਕੁ ਮੈਨੂੰ ਖਰਚਾ ਮਿਲਦਾ ਸੀ, ਤੇ ਵਿਚਾਰੀ ਦੇਖ ਕਿਵੇਂ ਕਹਿ ਰਹੀ ਹੈ ਉਹ ਵੀ ਬੰਦ ਕਰਤਾ ਜੀ। ਯਾਰ ਐਦੋਂ ਭੋਲੀ ਕੁੜੀ ਕਿਤੇ ਹੋਊਗੀ? ਇਹ ਵਿਚਾਰੀ ਪੰਦਰਾਂ ਸੌ ਨੂੰ ਐ ਸਮਝ ਰਹੀ ਹੈ ਵੀ ਪਤਾ ਨਹੀਂ ਕਿੱਡਾ ਕੁ ਮੈਨੂੰ ਖਰਚਾ ਮਿਲ ਰਿਹਾ ਸੀ, ਤੇ ਜਿਹਨੇ ਬੰਨਿਆ ਮੈਂ ਨਾ ਉਸ ਨੂੰ ਬਾਈ ਲਾਹਨਤਾਂ ਪਾਉਂਗਾ। ਪੰਦਰਾਂ ਸੌ ਰੁਪਇਆ ਖਰਚਾ ਯਾਰ, ਪੰਦਰਾਂ ਸੌ ਰੁਪਇਆ ਖਰਚਾ, ਵੀਹ ਕਿੱਲਿਆਂ ਦੀ ਮਾਲਕਣ ਹੈ, ਆਪਦਾ ਪੁੱਤ ਵੀ ਪਾਲਣਾ। ਚਲੋ ਇੱਕ ਬੇਟੇ ਨੂੰ ਤਾਂ ਥੋੜਾ ਬਹੁਤਾ ਇਹਨਾਂ ਦੇ ਇਹਨਾਂ ਦੇ ਵੱਡੇ ਬੇਟੇ ਨੂੰ ਥੋੜਾ ਬਹੁਤਾ ਉਹ ਕਰਦੇ ਸੀਗੇ, ਬੱਚੇ ਦੀ ਪੜ੍ਹਾਈ ਲਿਖਾਈ ਵੀ, ਬੱਚੇ ਤੇ ਖਾਣ ਪਹਿਨਣ ਨੂੰ ਵੀ ਚਾਹੀਦਾ ਬਾਈ ਜੀ। ਅੱਜ ਕੱਲ ਤੁਹਾਨੂੰ ਪਤਾ ਹੈ ਕਿ ਅ, ਜ਼ਮਾਨਾ ਕਹੇ ਜਾ, ਸਟੱਡੀ ਕਿੰਨੀ ਮਹਿੰਗੀ ਹੈ, ਬੱਚਿਆਂ ਦੇ ਕੱਪੜੇ ਲੀੜੇ ਕਿੰਨੇ ਮਹਿੰਗੇ ਨੇ, ਕਿੰਨੀ ਮਹਿੰਗਾਈ ਦੇ ਵਿੱਚ ਪੰਦਰਾਂ ਸੌ ਰੁਪਇਆ, ਪੰਜਾਹ ਰੁਪਏ ਰੋਜ਼ ਦੇ ਮਹੀਨੇ ਦਾ ਪੰਦਰਾਂ ਸੌ ਰੁਪਏ ਲੈ ਰਹੀ ਹੈ, ਉਹ ਬੰਦ ਕਰਦਾ। ਉਹ ਵੀ ਦੇਖੋ ਕਿੰਨਾ ਉਹ ਕਹਿ ਰਹੀ ਹੈ ਵਿਚਾਰੀ ਵੀ ਪੰਦਰਾਂ ਸੌ ਰੁਪਏ ਮੇਰਾ ਬੰਦ ਕਰਤਾ ਜੀ। ਦੇਖੋ ਯਾਰ, ਮੈਂ ਕਹਿੰਦਾ ਵੀ ਅ, ਲੋਕਾਂ ਨੂੰ ਯਾਰ ਐਸੇ ਇਹੋ ਜਿਹੇ ਜੀਆਂ ਤੇ ਤਰਸ ਨਹੀਂ ਆਉਂਦਾ ਯਾਰ। ਇਹ ਰੱਬ ਦੇ ਜੀ, ਇਹ ਭੋਲੇ ਪੰਛੀ ਨੇ, ਇਹਨਾਂ ਦਾ ਦੇਣਾ ਕਿੱਥੇ ਦੇਣਗੇ ਉਹ। ਅੱਛਾ ਭੈਣੇ, ਪੰਦਰਾਂ ਸੌ ਰੁਪਏ ਪੂਰਾ ਮਿਲ ਜਾਂਦਾ ਸੀ ਮਹੀਨੇ ਦਾ?
ਪਹਿਲਾਂ ਦਿੰਦੇ ਸੀ, ਹੁਣ ਤਾਂ ਬੰਦ ਸੀਗਾ।
ਅੱਛਾ, ਪਹਿਲਾਂ ਮਤਲਬ ਕਿ ਜਿਵੇਂ ਤੁਸੀਂ ਅ, ਤੁਹਾਨੂੰ ਕੰਮ ਕਰਨ ਦਾ ਦਿੰਦੇ ਸੀ ਜਾਂ ਵੀ ਜਿਵੇਂ ਦਿਨ ਲਾਤੇ ਤਾਂ ਵੀ ਪ- ਮਹੀਨਾ ਲਾਤਾ ਤੈਨੂੰ ਪੰਦਰਾਂ ਸੌ ਮਿਲ ਗਿਆ, ਜਾਂ ਵੀ ਐਂ ਹੀ ਦੇ ਦਿੰਦੇ ਵੀ ਕੰਮ ਕਰਿਆ ਜਾਂ ਨਾ ਕਰਿਆ?
ਨਹੀਂ ਜੀ, ਜਦੋਂ ਮੈਂ ਆਪਦੇ ਪੇਕੇ ਘਰ ਚਲੀ ਜਾਂਦੀ ਸੀ, ਉਹ ਮੇਰੇ ਕੱਟ ਲਾਉਂਦੀ ਸੀ, ਜਿਵੇਂ ਹਫ਼ਤਾ ਲਾਤਾ ਸੱਤ ਸੌ ਰੁਪਈਆ ਕੱਟ ਲਿਆ, ਜਾਂ ਜਿੰਨੇ ਵੀ ਬਣਦੇ ਸੀ ਪੰਜਾਹ ਰੁਪਈਏ ਦੇ ਹਿਸਾਬ ਨਾਲ ਐਵੇਂ ਕੱਟ ਲਾਉਂਦੀ ਸੀ ਜੀ ਮੇਰੇ।
ਹਾਂ। ਯਾਰ ਬਾਈ ਸੱਚੀ ਹੁਣ ਸ਼ਬਦ ਹੀ ਮੁੱਕ ਗਿਆ, ਇਦੋਂ ਅੱਗੇ ਸ਼ਬਦ ਹੈਗੇ ਨੇ। ਭੈਣ ਜੇ ਆਪਦੇ ਪੇਕੇ ਮਿਲਣ ਜਾਂਦੀ ਆ ਤਿੰਨ ਦਿਨਾਂ ਵਾਸਤੇ, ਪੰਜਾਹ ਰੁਪਈਆਂ ਦੇ ਹਿਸਾਬ ਨਾਲ ਦਿਹਾੜੀ ਕੱਟੀ ਜਾਂਦੀ ਸੀ, ਪੰਜਾਹ ਰੁਪਈਆਂ ਦੇ ਹਿਸਾਬ ਨਾਲ। ਹਜੇ ਬਾਈ ਗੱਲ ਗੱਲ ਦੇ ਉੱਤੇ ਗੱਲ ਗੱਲ ਦੇ ਉੱਤੇ ਭੈਣ ਹੋਰਾਂ ਤੇ ਕੇਸ। ਯਾਰ ਦੇਖੋ, ਪ੍ਰਸ਼ਾਸਨ ਨੂੰ ਵੀ ਗੁਜ਼ਾਰਿਸ਼ ਕਰਾਂਗੇ, ਠੀਕ ਹੈ, ਦੋਏ ਧਿਰਾਂ ਦਾ ਪੱਖ ਸੁਣਨਾ ਬਹੁਤ ਜ਼ਰੂਰੀ ਹੈ। ਅਸੀਂ ਪਹਿਲਾ ਪੱਖ ਉਹਨਾਂ ਦਾ ਹੀ ਸੁਣਨ ਗਏ ਸੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਚਲੋ ਕੋਈ ਗੱਲ ਨਹੀਂ। ਅ, ਉਸ ਤੋਂ ਬਾਅਦ ਅਸੀਂ ਭੈਣ ਕੋਲੇ ਆਏ ਹਾਂ। ਪੱਖ ਦੋਏ ਤਰ੍ਹਾਂ ਦਾ ਸੁਣਨਾ ਬਹੁਤ ਜ਼ਰੂਰੀ ਹੈ, ਪਰ ਜਦੋਂ ਦੂਜਾ ਧਿਰ ਆਪਣਾ ਪੱਖ ਸੁਣਾਉਣ ਲਈ ਰਾਜੀ ਹੀ ਨਾ ਹੋਵੇ ਤਾਂ ਉਹਨੂੰ ਕੀ ਕਹਾਂਗੇ, ਇਹ ਤੁਹਾਨੂੰ ਵੀ ਪਤਾ ਹੈ। ਪਰ ਯਾਰ ਜਦੋਂ ਭੈਣ ਦੀਆਂ ਗੱਲਾਂ ਸੁਣਦੇ ਆ ਜਾਂ ਹਨਾ ਭੈਣ ਜਿੱਥੇ ਰਹਿ ਰਹੀ ਆ ਉਹ ਚੀਜ਼ ਦੇਖਦੇ ਆ, ਜਾਂ ਇਹਦੇ ਤੇ ਤਸ਼ੱਦਦ ਹੋਈ ਹੈ ਹਨਾ ਉਹ ਚੀਜ਼ਾਂ ਦੇਖਦੇ ਆ, ਬਾਈ ਰੂਹ ਕੰਬ ਜਾਂਦੀ ਹੈ। ਤੁਸੀਂ ਮੈਂ ਕਹਿੰਦਾ ਸੋਸ਼ਲ ਮੀਡੀਆ ਤੇ ਤੁਸੀਂ ਅ, ਪਰਸੋਂ ਕੱਲ ਦੀ ਕੱਲ ਪਰਸੋਂ ਦੀਆਂ ਭੈਣ ਦੀਆਂ ਵੀਡੀਓ ਵਾਇਰਲ ਦੇਖ ਰਹੇ ਹੋ, ਉੱਥੋਂ ਵੀ ਅੰਦਾਜ਼ਾ ਲੱਗ ਜਾਂਦਾ। ਪਰ ਜਦੋਂ ਨਾ ਇੱਥੇ ਤੁਸੀਂ ਆ ਕੇ ਦੇਖੋਗੇ ਬਾਈ ਸੱਚੀ ਦਿਲ ਰੋਂਦਾ ਯਾਰ ਵੀ ਇੰਨੀ ਇੰਨਾ ਕੋਈ ਇਨਸਾਨ ਕਿਸੇ ਨੂੰ ਕਿਵੇਂ ਦੁਖੀ ਕਰ ਸਕਦਾ ਤੇ ਇੰਨੇ ਭੋਲੇ ਭਾਲੇ ਦੇ ਵਿੱਚ। ਅੱਛਾ ਭੈਣੇ, ਅ, ਜਦੋਂ ਤੁਸੀਂ ਵਿਆਹ ਕਰਿਆ ਸੀ ਕਿੰਨਾ ਖਰਚਾ ਹੋਇਆ ਸੀ ਤੁਹਾਡਾ?
ਮੇਰੇ ਭਰਾ ਨੇ ਜੀ ਪੰਦਰਾਂ ਲੱਖ ਤਾਂ ਲਾ ਹੀ ਦਿੱਤਾ ਹੁਣ, ਉਦੋਂ ਬਾਅਦ ਸਾਡੇ ਕੋਰਟ ਕੇਸ ਚੱਲੇ, ਤਿੰਨ ਚਾਰ ਲੱਖ ਰੁਪਈਆ ਉਦੋਂ ਲੱਗ ਗਿਆ। ਹੁਣ ਫਿਰ ਕੋਰਟ ਮਤਲਬ ਕੇਸ ਕਰਕੇ ਨੇ ਜੀ ਮੇਰੀ ਸੱਸ ਨੇ ਸਾਡੇ 'ਤੇ।
ਅੱਛਾ, ਮਤਲਬ ਕੁਛ ਮਾੜਾ ਮੋਟਾ ਬੋਲਦੇ ਹੋ ਨਾਲ ਦੇ ਨਾਲ ਕੇਸ।
ਹਾਂਜੀ। ਹਾਂਜੀ।
ਅੱਛਾ ਅ, ਭੈਣੇ, ਹੁਣ ਅ, ਤੁਸੀਂ ਮੰਗ ਕੀ ਕਰਦੇ ਹੋ, ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਸਾਨੂੰ ਤਾਂ ਜੀ ਐਂ ਵੀ ਕਹਿ ਦੇਣ ਵੀ ਤੁਸੀਂ ਜਿੱਥੇ ਜਾਣਾ ਵਗ ਜਾਓ, ਅਸੀਂ ਸਭ ਨੂੰ ਖਰੀਦ ਲਾਂਗੇ। ਹਾਂਜੀ।
ਅੱਛਾ, ਵੀ ਜਿੱਥੇ ਜਾਓਗੇ ਹਰੇਕ ਨੂੰ ਖਰੀਦ ਲਾਂਗੇ, ਪੈਸੇ ਭਰ ਦਾਂਗੇ।
ਹਾਂਜੀ ਹਾਂਜੀ ਪਹਿਲਾਂ ਸਾਡੇ ਜਿਹੜੇ ਅਸੀਂ ਕੇਸ ਚੱਲ ਰਿਹਾ ਸੀਗਾ, ਖੁਦ ਹੀ ਆਪ ਕਹਿੰਦੇ ਨੇ ਵੀ ਤੁਹਾਡਾ ਵਕੀਲ ਵੀ ਖਰੀਦ ਲਿਆ ਸੀ, ਫਿਰ ਤੁਸੀਂ ਨੇ ਕੀ ਕਰ ਲਿਆ।
ਹਾਂ। ਅੱਛਾ ਬਾਈ, ਭੈਣ ਉਹਨਾਂ ਨੂੰ ਕਹਿੰਦੇ ਸੀ ਤੁਹਾਡਾ ਵਕੀਲ ਖਰੀਦ ਲਿਆ ਸੀ। ਤੇ ਬਾਈ ਬੇਨਤੀ ਇਹ ਹੈ ਵੀ ਭਗਵੰਤ ਮਾਨ ਸਾਹਿਬ ਕੋਲੇ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ, ਤਾਂ ਕਿ ਜਿਹੜੇ ਦੇਖੋ ਹਰੇਕ ਨੂੰ ਨਹੀਂ ਆਪਾਂ ਕਹਿੰਦੇ, ਬਹੁਤ ਸਾਰੇ ਮੁਲਾਜ਼ਮ ਨੇ, ਬਹੁਤ ਸਾਰੇ ਵਕੀਲ, ਬਹੁਤ ਸਾਰੇ ਅ, ਜੱਜ ਸਾਹਿਬ, ਆਪਾਂ ਨੂੰ ਅ, ਮਾਣ ਹੈ, ਮਾਣ ਜਾਂ ਮਾਣਯੋਗ ਕੋਰਟ ਤੇ ਅਦਾਲਤ ਤੇ ਸਾਨੂੰ ਬੜਾ ਮਾਣ ਹੈ। ਅਸੀਂ ਜਦੋਂ ਵੀ ਕਿਸੇ ਨਾਲ ਸਾਡੀ ਹਨਾ ਅਣਬਣ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਅਸੀਂ ਫਖਰ ਨਾਲ ਕਹਿੰਦੇ ਹੁੰਦੇ ਆ ਵੀ ਅ, ਤੈਨੂੰ ਦੇਖ ਲਾਂਗੇ ਕੋਰਟ 'ਚ, ਕਿਉਂਕਿ ਸਾਨੂੰ ਇੰਨਾ ਮਾਣ ਹੈ, ਮਾਣਯੋਗ ਕੋਰਟ ਦੇ ਉੱਤੇ ਸਾਨੂੰ ਬਹੁਤ ਮਾਣ ਹੁੰਦਾ ਹੈ। ਪਰ ਬਾਈ ਜੀ ਜਦੋਂ ਨਾ ਵਿੱਚ ਇਹੋ ਜਿਹੇ ਵਿਚੋਲੀਏ ਪੈ ਜਾਣ ਜਾਂ ਵਿੱਚੋਂ ਇਹੋ ਜਿਹੇ ਲੋਕ ਨਿਕਲ ਜਾਣ ਨਿਕਲ ਜਾਣ ਜਿਹੜੇ ਸਾਨੂੰ ਕੋਰਟ ਤੱਕ ਜਾਣ ਹੀ ਨਾ ਦੇਣ, ਸਾਡੀ ਸੁਣਵਾਈ ਹੋਣੀ ਨਾ ਦੇਣ, ਉਦੋਂ ਬਹੁਤ ਦੁੱਖ ਹੁੰਦਾ ਹੈ। ਸੋ ਇੰਨਾ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਹੈ ਅ, ਅ, ਭਗਵੰਤ ਮਾਨ ਸਾਹਿਬ ਕੋਲੇ, ਸਾਡੇ ਪੰਜਾਬ ਦੇ ਸੀਐਮ ਕੋਲੇ, ਜਿਨੇ ਬਹੁਤ ਦੁਖਿਆਰਿਆਂ ਦਾ ਦੁੱਖ ਸੁਣਿਆ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ, ਬ- ਬਾਹਰਲੇ ਦੇਸ਼ਾਂ ਤੱਕ ਤੋਂ ਅ, ਬ- ਜਿਹੜਾ ਭਗਵੰਤ ਮਾਨ ਸਾਹਿਬ ਅ, ਇੰਡੀਆ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਕੁੜੀਆਂ ਨੂੰ ਕੱਢ ਕੇ ਲਿਆਏ ਨੇ, ਬਹੁਤ ਸਾਰੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਤੇ ਆ ਕਿੰਨੀ ਵੱਡੀ ਮੁਹਿੰਮ ਚਲਾਈ ਆ, ਪੰਜਾਬ ਦੇ ਪੱਖ ਦੇ ਵਿੱਚ, ਹੱਕ ਦੇ ਵਿੱਚ ਖੜੇ ਨੇ ਕਿ ਅ, ਯੁੱਧ ਨਸ਼ਿਆਂ ਵਿਰੁੱਧ ਕਿੰਨੇ ਤਸਕਰ ਫੜੇ ਨੇ, ਵੱਡੇ ਵੱਡੇ ਧੁਰੰਧਰ ਜਿਹੜੇ ਕਹਿੰਦੇ ਸੀ ਅਸੀਂ ਆ ਅਸੀਂ ਪੰਜਾਬ 'ਚ ਸਾਡੇ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਉਹਦਾ ਉਹਨਾਂ ਦੀ ਧੌਣ ਵੀ ਗੋਡੇ ਥੱਲੇ ਦੱਬੀ ਹੈ ਸਰਦਾਰ ਭਗਵੰਤ ਸਿੰਘ ਮਾਨ ਨੇ। ਤੇ ਆਹ ਵੀਡੀਓ ਭੈਣ ਦੀ ਭਗਵੰਤ ਮਾਨ ਅ, ਕੋਲੇ, ਸਰਕਾਰ ਕੋਲੇ ਜ਼ਰੂਰ ਜਾਣੀ ਚਾਹੀਦੀ ਹੈ ਤਾਂ ਕਿ ਲੋਕਾਂ ਜਿਹੜੀ ਅ, ਲੋਕ ਲੋਕਾਂ ਤੱਕ ਇਹ ਆਵਾਜ਼ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿ ਸਰਦਾਰ ਭਗਵੰਤ ਮਾਨ ਅ, ਸਾਹਿਬ ਨੇ ਜਿਹੜੇ ਉਹ ਇਹਨਾਂ ਦੁਖਿਆਰਿਆਂ ਦੀ ਬਾਂਹ ਫੜਦੇ ਨੇ ਜਦੋਂ ਉਦੋਂ ਜਿਹੜੇ ਐ ਕਹਿੰਦੇ ਨੇ ਵੀ ਸਾਡੇ ਪੁੱਛੇ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਉਹਨਾਂ ਦੀ ਧੌਣ ਦੇ ਉੱਤੇ ਗੋਡਾ ਵੀ ਰੱਖਿਆ ਜਾ ਸਕਦਾ ਹੈ। ਅੱਛਾ ਭੈਣੇ, ਅ, ਤੁਸੀਂ ਅ, ਜਿਹੜਾ ਸੀਐਮ ਸਾਹਿਬ ਕੋਲੇ ਜਾਣ ਦੀ ਜਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ।
ਪਤਾ ਹੀ ਨਹੀਂ ਯਾਰ ਵਿਚਾਰੀ ਨੂੰ, ਬਹੁਤ ਭੋਲਾ ਯਾਰ। ਐਦੋਂ ਅੱਗੇ ਤਾਂ ਹੁਣ ਸ਼ਬਦ ਹੀ ਮੁੱਕ ਗਏ ਬਾਈ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਯਾਰ ਅ, ਨਾ ਭਾਵੁਕ ਹੋ ਗਏ। ਮੈਂ ਖੁਦ ਤਿੰਨ ਭੈਣਾਂ ਦਾ ਭਰਾ ਹਾਂ, ਭਾਵੁਕ ਹੋ ਗਏ ਕਿਉਂਕਿ ਜਦੋਂ ਨਾ ਧੀ ਭੈਣ ਨਾਲ ਇਸ ਤਰ੍ਹਾਂ ਦੀ ਗੱਲਬਾਤ ਹੋ ਜੇ, ਇਹ ਤੋਂ ਵਿਚਾਰੀ ਤੋਂ ਬਾਰੀ-ਬਾਰੀ ਮੈਂ ਕੀ ਸਵਾਲ ਜਾਂ ਕੀ ਗੱਲਾਂ ਬਾਤਾਂ ਕਰੀ ਜਾਵਾਂ, ਦੁੱਖ ਲੱਗਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਦੁਖਿਆਰੀ ਭੈਣ ਨੂੰ ਅ, ਜਿਹੜਾ ਇਨਸਾਫ ਮਿਲ ਸਕੇ। ਅਸੀਂ ਉਹ ਪਰਿਵਾਰ ਨੂੰ ਵੀ ਨਹੀਂ ਕਹਿੰਦੇ, ਇਹਦਾ ਸਹੁਰਾ ਪਰਿਵਾਰ ਹੈ, ਉਹਨਾਂ ਨੂੰ ਵੀ ਅਗਰ ਕੋਈ ਲੱਗਦਾ ਉਹਨਾਂ ਨੂੰ ਵੀ ਇਨਸਾਫ ਮਿਲੇ ਤੇ ਇਹਨੂੰ ਵੀ ਭੈਣ ਨੂੰ ਇਨਸਾਫ ਜ਼ਰੂਰ ਮਿਲੇ।